ABP sanjha ਦੇਖ ਰਹੇ ਹੋ ਤੁਸੀਂ ਤੇ ਇਸ ਸਮੇਂ ਜੋ ਹੈ ਬੀਜੇਪੀ ਦੇ ਵੱਲੋਂ ਜਿਹੜੀ ਹੈ ਫਤਿਹ ਰੈਲੀ ਜਿਹੜੀ ਹੈ, ਕਿਸਾਨ ਮਜ਼ਦੂਰ ਫਤਿਹ ਰੈਲੀ ਰਾਜਪੁਰਾ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮੇਰੇ ਨਾਲ ਜਿਹੜੇ ਨੇ ਬੀਬਾ ਜੈਇੰਦਰ ਕੌਰ ਇਸ ਸਮੇਂ ਮੌਜੂਦ ਨੇ, ਗੱਲਬਾਤ ਕਰਾਂਗੇ। ਬੀਬਾ ਜੀ, ਅੱਜ ਦੀ ਰੈਲੀ ਨੂੰ ਕਿਵੇਂ ਦੇਖਦੇ?
ਬੜੀ ਵਧੀਆ ਰੈਲੀ ਹੋਈ ਹੈ, ਪੂਰਾ ਹੁੰਗਾਰਾ ਮਿਲਿਆ ਹੈ ਲੋਕਾਂ ਦਾ ਔਰ ਖਾਸ ਕਰਕੇ ਜਿਹੜੇ ਪਿੰਡ ਤੋਂ ਲੋਕ ਆਏ ਸੀਗੇ। ਔਰ ਇਹ ਸਾਈਨ ਹੈਗਾ, ਜਿਹੜੇ ਪਹਿਲੇ ਕਹਿੰਦੇ ਸੀ ਨਾ ਪਿੰਡਾਂ 'ਚ ਬੀਜੇਪੀ ਨਹੀਂ ਜਾ ਸਕਦੀ, ਅੱਜ ਤੁਸੀਂ ਦੇਖਿਆ, ਆਪਣੇ ਆਪ ਹੀ ਦੇਖਿਆ ਕਿੰਨੇ ਲੋਕ ਆਏ ਹੋਏ ਸੀ ਪਿੰਡਾਂ ਵਿੱਚ।
ਕੀ ਲੱਗਦਾ ਹੈ ਕਿ ਜਿਵੇਂ ਜੀ 2027 ਦੀ ਜਿਹੜੀ ਹੈ ਤਿਆਰੀ ਸ਼ੁਰੂ ਹੋ ਗਈ ਜਿਵੇਂ?
ਬਿਲਕੁਲ, ਅਸੀਂ ਤਾਂ ਹਮੇਸ਼ਾ ਤਿਆਰ ਹੈ ਔਰ ਤੁਸੀਂ ਦੇਖਣਾ ਰਿਜ਼ਲਟ ਇੰਨਾ ਵਧੀਆ ਆਏਗਾ, ਅਸੀਂ ਜਿੱਤਾਂਗੇ।
ਬੀਬਾ ਜੀ, ਇੱਕ ਕੁਐਸਚਨ ਜਿਹੜਾ ਹੋਰ ਹੈ ਸਵੇਰ ਦਾ ਜਿਹੜਾ ਹੈ ਸਿਆਸਤ ਦੇ ਵਿੱਚ ਵੀ ਹੈ ਕਿ ਜਿਹੜੀ ਹੈ ਨਾਭੇ ਦਾ ਇੱਕ ਸਰਪੰਚ ਨੇ ਜੀ, ਉਹਨਾਂ ਨੇ ਸੀਸਾ ਪਾਈ ਹੋਈ ਸੀਗੀ, ਲਾਲ ਕਿਲੇ ਤੇ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ, ਉਹਦੇ ਬਾਰੇ?
ਮੈਨੂੰ ਇਸ ਬਾਰੇ ਪਤਾ ਨਹੀਂ, ਅਸੀਂ ਤਾਂ ਰੈਲੀ ਦੇ ਵਿੱਚ ਬਿਜ਼ੀ ਸੀ ਸਾਰਾ ਦਿਨ ਤੇ ਮੈਂ ਕਮੈਂਟ ਨਹੀਂ ਕਰ ਸਕਦੀ ਇਹਦੇ ਤੇ। ਦੇਖੋ, ਤੁਸੀਂ ਸਿਆਸਤ 'ਚ ਹੋ, ਇਹੋ ਜਿਹੀ ਗੱਲ ਕਰਨੀ ਚਾਹੀਦੀ ਹੈ? ਬਾਈ ਹੁੱਕ ਬਾਈ ਕ੍ਰੁੱਕ ਚੋਰੀ ਕਰਾਂਗੇ, ਡਾਕਾ ਮਾਰਾਂਗੇ, ਇਹ ਜਿਹੀ ਚੀਜ਼ਾਂ ਬੋਲ ਬੋਲ ਰਹੇ ਹੋ ਤੁਸੀਂ, ਲੋਕਾਂ ਨੂੰ ਮੈਸੇਜ ਕੀ ਦੇ ਰਹੇ ਹੋ? Punjab 'ਚ ਤੁਸੀਂ ਸਾਰਾ ਕੁਝ ਲੁੱਟਿਆ ਤਾਂ ਹੋਇਆ ਹੈਗਾ, Punjab ਨੂੰ ਛੱਡਿਆ ਕਿੱਥੇ ਹੈ ਤੁਸੀਂ?
ਇਹ ਜਿਹੜੀ ਇਹਨਾਂ ਨੇ ਯੂ ਟਰਨ ਮਾਰਿਆ ਜੀ ਲੈਂਡ ਪੂਲਿੰਗ ਬਾਰੇ, ਤਾਂ ਤੁਸੀਂ ਸਮਝਦੇ ਕਿਉਂ ਮਾਰਿਆ ਜੀ?
ਇਹਨਾਂ ਨੇ ਲੈਂਡ ਪੂਲਿੰਗ ਜੋ ਬਣਾਈ ਸੀ ਪਾਲਿਸੀ, ਬੜੀ ਗਲਤ ਸੀਗੀ।
ਯੂ ਟਰਨ ਮਾਰਨ ਦਾ ਕਾਰਨ ਕੀ ਸੀ?
ਯੂ ਟਰਨ ਮਾਰਨ ਦਾ ਕਾਰਨ ਇਹ ਹੋ ਗਿਆ ਸੀਗਾ ਕਿ ਜਿਹੜੇ ਕਿਸਾਨ ਸੀਗੇ, ਜਿਨ੍ਹਾਂ ਦੇ ਖਸਰਾ ਨੰਬਰ ਆਏ ਸੀਗੇ, ਉਹਨਾਂ ਸਾਰਿਆਂ ਨੇ ਕਹਿਤਾ ਕਿ ਤੁਸੀਂ ਸਾਡੇ ਪਿੰਡਾਂ 'ਚ ਨਹੀਂ ਆ ਸਕਦੇ। ਤਾਂ ਅੱਗੇ ਚੋਣਾਂ ਵੀ ਤਾਂ ਆ ਰਹੀਆਂ ਨੇ ਨਾ।
ਅਸੀਂ ਵਿਰੋਧ ਕੀਤਾ ਬਹੁਤ ਜ਼ਿਆਦਾ।
ਬਹੁਤ, ਔਰ ਸਾਡੀ ਪਾਰਟੀ ਨੇ ਬਹੁਤ ਵਿਰੋਧ ਕੀਤਾ, ਬਾਕੀਆਂ ਨੇ ਵੀ ਕੀਤਾ ਔਰ ਇਸ ਕਾਰਨ ਇਹਨਾਂ ਨੇ ਯੂ ਟਰਨ ਲਿੱਤਾ ਹੈਗਾ।
ਬੀਬੀ ਜੀ, ਸਵੇਰ ਦੀ ਗੱਲ ਕਰੀਏ ਤਾਂ ਜਿਹੜੀਆਂ ਬੱਸਾਂ ਤੁਸੀਂ ਵੀ ਜਿਹੜੇ ਲਾਈ ਹੋਏ ਸੀਗੇ ਕਿ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਉਹ ਸਭ ਕੀ ਸੀਗਾ ਜੀ, ਉਹਦੇ ਬਾਰੇ?
ਹਾਂ, ਸਵੇਰੇ ਸਾਨੂੰ ਫੋਨ ਆਏ ਸਾਰੇ ਸਾਡੇ ਵਰਕਰਸ ਦਾ ਕਿ ਸਾਡੇ ਬੱਸਾਂ ਰੋਕ ਰਹੇ ਨੇ ਔਰ ਜਿੱਥੇ ਪਹੁੰਚਣੀਆਂ ਸੀ ਬੱਸਾਂ, ਉੱਥੇ ਵੀ ਨਹੀਂ ਪਹੁੰਚਣ ਦੇ ਰਹੇ ਸੀਗੇ। ਔਰ ਇੱਥੇ ਸਮਾਣੇ ਵਿੱਚ ਇੱਕ ਪਿੰਡ ਵਿੱਚ ਇੱਕ ਆਪ ਦੇ ਬੰਦਿਆਂ ਨੇ ਇੱਕ ਸਾਡੇ ਮੰਡਲ ਪ੍ਰਧਾਨ ਨੂੰ ਕੁੱਟਿਆ ਵੀ।
ਤੁਸੀਂ ਇਹਦੀ ਕੰਪਲੇਂਟ ਕਰੋਗੇ ਕਿਤੇ?
ਕਰਾਂਗੇ, ਜ਼ਰੂਰ ਕਰਾਂਗੇ। ਇਸ ਤਰ੍ਹਾਂ ਥੋੜੀ ਹੈ ਅਸੀਂ ਕੋਈ ਚੋਰੀ ਕਰ ਰਹੇ ਹਾਂ? ਅਸੀਂ ਰੈਲੀ ਕੱਢ ਰਹੇ ਹਾਂ, ਤਾਂ ਇਹਦੇ ਵਿੱਚ ਕੀ ਹੈ? ਕਿਉਂ ਡਰ ਰਹੇ ਹੋ ਤੁਸੀਂ ਸਾਤੋਂ? ਬਿਲਕੁਲ ਹੋਏਗਾ ਫਤਿਹ, ਤੁਸੀਂ ਦੇਖਣਾ।
ਇਹ ਹੈ ਕਿ ਅੱਜ ਜਿਹੜਾ ਪ੍ਰੋਗਰਾਮ ਜਿਹੜਾ ਹੈ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਫਤਿਹ ਰੈਲੀ ਜਿਹੜੀ ਹੈ ਇਸ ਸਮੇਂ ਰਾਜਪੁਰਾ ਦੇ ਵਿੱਚ ਬੀਜੇਪੀ ਦੇ ਵੱਲੋਂ ਕੀਤੀ ਗਈ ਹੈ ਤੇ ਉਸ ਫਤਿਹ ਰੈਲੀ ਦੀਆਂ ਤਸਵੀਰਾਂ ਦਿਖਾਈਆਂ ਜਿੱਥੇ ਕੇਂਦਰੀ ਕੈਬਨਿਟ ਮੰਤਰੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਵੀ ਸੰਬੋਧਨ ਕਰਦੇ ਹੋਏ ਨਜ਼ਰ ਆਏ ਸੀ ਤੇ ਨਾਲ ਹੀ ਜਿਹੜੇ ਨੇ ਤਰੁਣ ਚੁੱਘ, ਅਸ਼ਵਨੀ ਸ਼ਰਮਾ, ਸੁਨੀਲ ਜਾਖੜ ਸਮੇਤ ਜਿਹੜੀ ਹੈ ਵੱਡੀ ਲੀਡਰਸ਼ਿਪ ਅੱਜ ਰਾਜਪੁਰਾ ਦੇ ਵਿੱਚ ਪਹੁੰਚੀ ਹੋਈ ਸੀ, ਜਿਨ੍ਹਾਂ ਦੇ ਵੱਲੋਂ ਅੱਜ ਸਟੇਜ ਦੇ ਉੱਪਰੋਂ ਜਿਵੇਂ ਅਸ਼ਵਨੀ ਸ਼ਰਮਾ ਨੂੰ ਸੁਣਿਆ ਕਿ ਉਹਨਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਕਿ 2027 ਦੇ ਵਿੱਚ 117 ਦੇ 117 ਜਿਹੜੇ ਨੇ ਵਿਧਾਨ ਸਭਾ ਹਲਕੇ ਨੇ, ਪਿੰਡ ਨੇ, ਉਹਨਾਂ ਦੇ ਵਿੱਚ ਬੀਜੇਪੀ ਦੇ ਵੱਲੋਂ ਇਹੀ ਜਿਹੜੀਆਂ ਰੈਲੀਆਂ ਕੀਤੀਆਂ ਜਾਣਗੀਆਂ ਤੇ 2027 ਦੇ ਵਿੱਚ ਬੀਜੇਪੀ ਜਿਹੜੀ ਹੈ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਇਮਾਨ, ABP sanjha, Rajpura.